ਸੰਗਤ ਜੀ, ਇਹ ਉਹੀ ਪੁਰਾਤਨ ਸ਼ਾਸਤਰ ਨੇ ਤੇ ਉਹੀ ਪੁਰਾਣੇ ਬਰਤਨ ਨੇ ਜਦੋਂ ਗੁਰੂ ਸਾਹਿਬ ਦਾ ਪਰਿਵਾਰ ਹੈ ਜਿਹੜਾ ਸਰਸਾ ਨਦੀ 'ਤੇ ਵਿਛੜਿਆ ਸੀ। ਅਸੀਂ ਤੁਹਾਨੂੰ ਇਹ ਸਾਰੀ ਪੜ੍ਹ ਕੇ ਵੀ ਸੁਣਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਜਿਹੜੀ ਪ੍ਰਾਪਤੀ ਹੋਈ ਹੈ। ਇਹ ਪੁਰਾਤਨ ਸ਼੍ਰੀ ਸਾਹਿਬ ਸ਼੍ਰੀ ਗੁਰਮੇਲ ਸਿੰਘ ਪੁੱਤਰ ਸਰਦਾਰ ਨਿਰਮਲ ਸਿੰਘ ਪਿੰਡ ਅਵਾਨਕੋਟ ਰੋਪੜ ਨੂੰ ਸਰਸਾ ਨਦੀ ਦੀ 20 ਫੁੱਟ ਡੂੰਘਾਈ 'ਚੋਂ ਪ੍ਰਾਪਤ ਹੋਈ ਹੈ, ਜੋ ਕਿ ਉਹਨਾਂ ਨੇ ਮਿਤੀ 13/12/2021 ਨੂੰ ਗੁਰਦੁਆਰਾ ਛੰਨ ਬਾਬਾ ਕੁੰਮਾ ਮਸ਼ਕੀ ਜੀ ਵਿਖੇ ਸੇਵਾ ਸੰਭਾਲ ਲਈ ਭੇਟ ਕੀਤੀ ਹੈ। ਤਾਂ ਇਹ ਪੁਰਾਤਨ ਕਮੰਡਲ ਵੀ ਹੈ ਜਿਹੜਾ ਸਰਸਾ ਨਦੀ ਸਟੋਨ ਕ੍ਰੈਸ਼ਰ ਦੇ ਮਾਲਕ ਹਰਮਨਪ੍ਰੀਤ ਸਿੰਘ ਪੁੱਤਰ ਵਾਸੀ ਬਿਕਰਮਜੀਤ ਸਿੰਘ ਨੂੰ ਸਰਸਾ ਨਦੀ ਦੀ ਖੁਦਾਈ ਦੌਰਾਨ ਦਸੰਬਰ 2022 ਈਸਵੀ 'ਚ ਪ੍ਰਾਪਤ ਹੋਇਆ। ਪੁਰਾਤਨ ਸਮੇਂ ਦੇ ਸਿੰਘ ਇਸ ਤਰ੍ਹਾਂ ਦੇ ਕਮੰਡਲ ਸਫ਼ਰ ਦੌਰਾਨ ਖੂਹ ਵਿੱਚੋਂ ਜਲ ਕੱਢਣ ਲਈ ਰੱਖਿਆ ਕਰਦੇ ਸਨ। ਉਕਤ ਪਰਿਵਾਰ ਨੇ 16 ਦਸੰਬਰ 2023 ਈਸਵੀ ਨੂੰ ਪੋਹ ਮਹੀਨੇ ਦੀ ਸੰਗਰਾਂਦ ਨੂੰ ਗੁਰਦੁਆਰਾ ਛੰਨ ਬਾਬਾ ਕੁੰਮਾ ਮਸ਼ਕੀ ਜੀ ਵਿਖੇ ਭੇਟ ਕੀਤਾ। ਤਾਂ ਇਹ ਪੁਰਾਤਨ ਸਰਬਲੋਹ ਦਾ ਬਾਟਾ ਭਾਈ ਜਗਦੀਸ਼ ਸਿੰਘ ਪੁੱਤਰ ਸੂਬੇਦਾਰ ਬਚਨ ਸਿੰਘ ਪਿੰਡ ਚੱਕ ਢੇਰਾਂ ਜ਼ਿਲ੍ਹਾ ਰੋਪੜ JCB operator ਸਨ, ਜੋ ਕਿ ਖੁਦਾਈ ਕਰਨ ਦੌਰਾਨ ਸਰਸਾ ਨਦੀ ਵਿੱਚੋਂ 2005 ਨੂੰ ਇਹ ਜਿਹੜਾ ਪ੍ਰਾਪਤ ਹੋਇਆ ਸੀ। ਇਹ ਸਰਬਲੋਹ ਦੇ ਬਾਟੇ ਨੂੰ ਪੂਰੀ ਤਰ੍ਹਾਂ ਜੰਗਾਲ ਲੱਗਾ ਹੋਇਆ ਸੀ। ਤਕਰੀਬਨ ਇੱਕ ਹਫ਼ਤਾ ਰਗੜਨ ਤੋਂ ਬਾਅਦ ਇਹ ਬਾਟਾ ਇਸ ਰੂਪ ਵਿੱਚ ਆਇਆ। ਉਦੋਂ ਤੋਂ ਹੀ ਉਕਤ ਪਰਿਵਾਰ ਇਸ ਦੀ ਪੂਰੀ ਤਰ੍ਹਾਂ ਸਾਂਭ ਸੰਭਾਲ ਸਤਿਕਾਰ ਸਹਿਤ ਕਰ ਰਿਹਾ ਸੀ ਤੇ ਮਿਤੀ 27 ਨਵੰਬਰ 2023 ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਉਹਨਾਂ ਨੇ ਇਸ ਬਾਟੇ ਨੂੰ ਗੁਰਦੁਆਰਾ ਬਾਬਾ ਕੁੰਮਾ ਮਸ਼ਕੀ ਜੀ ਵਿਖੇ ਭੇਟ ਕਰ ਦਿੱਤਾ ਤਾਂ ਜੋ ਇਸ ਦੀ ਸਾਂਭ ਸੰਭਾਲ ਹੋ ਸਕੇ। ਦੇਖ ਸਕਦੇ ਹੋ ਤੁਸੀਂ, ਇਹ ਉਹੀ ਪੁਰਾਤਨ ਸ਼ਾਸਤਰ ਹੈ ਤੇ ਉਹੀ ਪੁਰਾਤਨ ਕਮੰਡਲ ਹੈ, ਉਹੀ ਪੁਰਾਤਨ ਜਿਹੜਾ ਬਾਟਾ ਹੈ ਸਰਬਲੋਹ ਦਾ। ਸੋ ਇਸ ਤਰ੍ਹਾਂ ਦੀਆਂ ਇਤਿਹਾਸ ਨਾਲ ਜੁੜੀਆਂ ਹੋਈਆਂ ਚੀਜ਼ਾਂ ਜਿਹੜੀਆਂ ਭਾਗਾਂ ਵਾਲੇ ਆ ਜਿਹੜੇ ਇਹ ਇਹਨਾਂ ਸ਼ਾਸਤਰਾਂ ਦੇ ਜਾਂ ਇਹਨਾਂ ਬਰਤਨਾਂ ਦੇ ਦਰਸ਼ਨ ਕਰ ਰਹੇ ਨੇ, ਕਿਉਂਕਿ ਇਹਨਾਂ ਬਰਤਨਾਂ ਨੂੰ ਗੁਰੂ ਸਾਹਿਬ ਦੇ ਪਰਿਵਾਰ ਦੇ ਜਿਹੜੇ ਹੱਥ ਲੱਗੇ ਹੋਏ ਨੇ। ਬਹੁਤ ਹੀ ਪਿਆਰੀ ਜਿਹੜੀ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਤੁਸੀਂ ਵੀ ਜ਼ਰੂਰ ਦਰਸ਼ਨ ਕਰੋ।